ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਚਨ ਸਿੰਘ ਵਿਰਕ, ਪਿੰਡ ਨੱਥਲਵਾਲਾ, ਜ਼ਿਲ੍ਹਾ ਫਰੀਦਕੋਟ ਤੋਂ ਹਾਂ। ਪਿਛੋਕੜ ਤਾਂ ਸਾਡਾ ਹੈਗਾ ਹੈ ਪਾਕਿਸਤਾਨ ਦਾ ਜ਼ਿਲ੍ਹਾ ਲਾਹੌਰ, ਤਹਿਸੀਲ ਕਸੂਰ ਦੇ ਕੋਲ ਪਿੰਡ ਹਸਾਰੀ, ਹਰਦੋਂ ਸਾਰੀ ਸੀ। 1947 ਦੇ ਵਿੱਚ ਸਾਡੇ ਦੇਸ਼ ਦੀ ਵੰਡ ਹੋਈ, ਸਾਨੂੰ ਪਿੰਡ ਨੱਥਲਵਾਲਾ ਦੇ ਵਿੱਚ ਜ਼ਮੀਨ ਅਲਾਟ ਹੋ ਗਈ। ਉਦੋਂ ਤੋਂ ਅਸੀਂ ਇੱਥੇ ਰਹਿਣ ਲੱਗ ਪਏ। ਤੇ ਮੈਂ ਤੁਹਾਨੂੰ ਅੱਜ ਇਹ ਦੱਸਣਾ ਚਾਹੁੰਦਾ ਕਿ ਸਰਦਾਰ ਇੰਦਰਜੀਤ ਸਿੰਘ ਖਾਲਸਾ ਨਾਲ ਕਦੋਂ ਤੋਂ ਸਾਡੇ ਸੰਬੰਧ ਬਣੇ। ਬਾਬਾ ਫਰੀਦ ਬਾਰੇ, ਬਾਬਾ ਫਰੀਦ ਜੀ ਬਾਰੇ ਵੀ ਜੋ ਜੋ ਇਤਿਹਾਸ ਉਹ ਅੱਜ ਮੈਂ ਦੱਸਣਾ ਚਾਹੁੰਦਾ ਵੀ ਕਿਵੇਂ ਕਿਵੇਂ ਹੈ। ਇਹ ਗੱਲ ਤਾਂ 1972-73 ਦੀ ਤਕਰੀਬਨ, ਕਿੱਥੋਂ ਸਾਡਾ ਮੇਲ ਹੋਇਆ ਖਾਲਸਾ ਜੀ ਦੇ ਨਾਲ। ਸਾਡੇ ਰਿਸ਼ਤੇਦਾਰੀ, ਨਜ਼ਦੀਕੀ ਰਿਸ਼ਤੇਦਾਰੀ ਦੇ ਵਿੱਚ ਕੋਈ ਕੇਸ ਬਣ ਗਿਆ ਕਤਲ ਦਾ, 302 ਦਾ ਕੇਸ ਸੀ। ਉਹਨਾਂ ਦੇ ਵਿੱਚ ਇੱਥੋਂ ਦੇ ਫਰੀਦਕੋਟ ਤੋਂ ਅਸੀਂ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਨੂੰ, ਚੋਟੀ ਦੇ ਵਕੀਲ ਸੀ ਇਹ, ਬੜੇ ਪੜ੍ਹੇ ਲਿਖੇ ਸੀ, ਇਹਨਾਂ ਨੂੰ ਕੀਤਾ, ਕਿਉਂਕਿ ਇੱਥੇ ਤਿੰਨ ਵਕੀਲ ਸੀ, ਬਾਬੂ ਰਾਮ ਨਾਰਾਇਣ ਤੇ ਬਲਵੰਤ ਸਿੰਘ ਡੋੜ। ਉਹਨਾਂ ਦੇ ਵਿੱਚੋਂ ਅਸੀਂ ਇਹਨਾਂ ਨੂੰ ਸੀਨੀਅਰ ਸਮਝ ਕੇ ਇਹਨਾਂ ਨੂੰ ਵਕੀਲ ਕਰ ਲਿਆ। ਫਿਰੋਜ਼ਪੁਰ ਜਾਂਦੇ ਸੀ, ਮੈਂ ਵੀ ਇਹਨਾਂ ਦੇ ਨਾਲ ਜਾਂਦਾ ਹੁੰਦਾ ਸੀ, ਜਾਂਦੇ ਰਹੇ, ਆਉਣ ਜਾਣ ਬਣਿਆ ਰਿਹਾ। ਫਿਰ ਅਸੀਂ ਚੰਡੀਗੜ੍ਹ ਵੀ ਤੀਕਰਾਂ ਵੀ ਜਾਂਦੇ ਰਹੇ। ਫਿਰ ਸਾਡਾ ਭਰਾਵਾਂ ਵਾਂਗੂ ਮੇਲ ਹੋ ਗਿਆ। ਉਹ ਤੋਂ ਲੈ ਕੇ ਫਿਰ ਸਾਡਾ ਪ੍ਰੇਮ ਵੱਧਦਾ ਗਿਆ, ਵੱਧਦਾ ਗਿਆ, ਵੱਧਦਾ ਗਿਆ। ਉਹ ਫਿਰ ਸਾਡਾ ਪ੍ਰੇਮ ਵੱਧਦਾ ਗਿਆ, ਵੱਧਦਾ ਗਿਆ, ਬਹੁਤ ਵੱਧ ਗਿਆ। ਫਿਰ ਉਹਨਾਂ ਨੇ ਇੱਕ ਦਿਨ ਮੈਨੂੰ ਆਪਦੇ ਅੱਡੇ ਦੇ ਚੈਂਬਰ 'ਤੇ ਸੱਦਿਆ। ਮੈਨੂੰ ਆਂਹਦੇ ਵੀ ਤੈਨੂੰ ਇੱਕ ਸੇਵਾ ਬਖਸ਼ਣੀ ਆ, ਸੇਵਾ ਕਰੇਂਗਾ? ਮੈਂ ਆਖਿਆ ਜੀ ਕਾਹਦੀ? ਉਹਨਾਂ ਨੇ ਦੱਸਿਆ ਵੀ ਤੈਨੂੰ ਮੈਂਬਰ ਬਣਾਉਣਾ, ਕਮੇਟੀ ਮੈਂਬਰ ਬਣਾਉਣਾ। ਮੈਂ ਆਖਿਆ ਜੀ ਮੈਂ ਤਾਂ ਥੋੜ੍ਹਾ ਪੜ੍ਹਿਆ, ਅਨਪੜ੍ਹ, ਮੈਂ ਤਾਂ ਜ਼ਿਮੀਂਦਾਰ ਬੰਦਾ, ਮੈਂ ਨਹੀਂ ਸੰਭਾਲ ਸਕਦਾ। ਉਹਦੇ ਨਹੀਂ ਨਹੀਂ, ਇਹ ਤੈਨੂੰ ਤਾਂ ਅਸੀਂ ਰੱਖਣਾ, ਸਾਨੂੰ ਇਮਾਨਦਾਰ ਬੰਦਿਆਂ ਦੀ ਲੋੜ ਆ। ਮੈਂ ਬੜੀ ਨਾਂਹ ਕੀਤੀ, ਪਰ ਉਹਨਾਂ ਨੇ ਮੈਨੂੰ ਰੱਖ ਲਿਆ। ਉਦੋਂ ਸਾਡੇ ਕੋਲ ਇੱਕ ਸਕੂਟਰ ਹੁੰਦਾ ਸੀ, 9132 ਨੰਬਰ ਸੀ ਉਹਦਾ, ਤੇ ਹਾਲਾਤ ਮਾੜੇ ਸੀ, 82-83 ਦੀ ਗੱਲ ਹੋਣੀ ਹੈ ਬਹੁਤ, ਜਦੋਂ ਲੋਕ ਘਰੋਂ ਨਹੀਂ ਸੀ ਨਿਕਲਦੇ। ਮੈਂ ਤੇ ਇੱਕ ਜੀਤ ਸਿੰਘ ਸੀ ਮੈਥੋਂ, ਮੇਰਾ ਵੱਡਾ ਭਰਾ ਹੀ ਸੀ, ਉਹਨਾਂ ਵੀ ਬੜੀ ਸੇਵਾ ਕੀਤੀ। ਉਹਨਾਂ ਅਸੀਂ ਦੋਵੇਂ ਤੁਰ ਪੈਣਾ, 8 ਵੱਜ ਜਾਣੇ, 10 ਵੱਜ ਜਾਣੇ, ਜਦੋਂ ਵੀ ਹੁਕਮ ਜਾਣਾ ਇਹਨਾਂ ਦਾ ਉਦੋਂ ਹੀ ਆਉਣਾ। ਦੇਰ ਰਾਤ ਅਸੀਂ ਵਾਪਸ ਜਾਣਾ। ਸਾਡੀ ਇਹਨਾਂ ਸੇਵਾ ਲਾ ਦੇਣੀ ਇੱਥੇ ਉੱਥੇ, ਉਹ ਬਣਦਾ ਸਕੂਲ 'ਚ ਲਾ ਤੀ, ਕਦੀ ਕਿਤੇ ਲਾ ਤੀ। ਉਹ ਅਸੀਂ ਭੁਗਤਾਈ ਜੇ ਰਾਤ ਨੂੰ 10 ਵਜੇ, 11 ਵਜੇ ਦੇਰ ਰਾਤ ਅਸੀਂ ਘਰੇ ਜਾ ਕੇ ਵੜਨਾ। ਇੱਕ ਵਾਰਾਂ ਦੀ ਗੱਲ, ਅਸੀਂ ਦਫ਼ਤਰ ਦੇ ਵਿੱਚ ਬੈਠੇ ਸਾਂ ਪੰਜ ਚਾਰ ਜਣੇ, ਤੇ ਕਿਸੇ ਸੇਵਾਦਾਰ ਨੇ 100 ਰੁਪਈਆ ਗੋਲਕ ਚੋਂ ਕੱਢ ਲਿਆ। ਉਹ ਸਰਦਾਰ ਜੀ ਨੂੰ ਪਤਾ ਲੱਗਾ ਤੇ ਅਸੀਂ ਤਾਂ ਜੇ ਉਹ ਗੱਲਾਂ ਹੀ ਕਰੀ ਜਾਂਦੇ ਹਾਂ। ਓਨੇ ਚਿਰ ਨੂੰ ਦੋ ਚਾਰ ਜਣੇ ਫੜ ਕੇ ਉਹਨੂੰ ਲੈ ਆਏ, ਤੇ ਸਰਦਾਰ ਜੀ ਉਹਦੇ ਕੋਲ ਪਈ ਸੀ ਖੁੰਡੀ, ਉਹਨਾਂ ਪੰਜ ਚਾਰ ਖੁੰਡੀਆਂ ਉਹਨੂੰ ਮਾਰੀਆਂ।
ਤੇ ਜਿੰਨਾ ਚਿਰ ਉਹਨੇ ਮਾਫੀ ਨਹੀਂ ਮੰਗੀ, ਓਨਾ ਚਿਰ ਉਹਨੂੰ ਛੱਡਿਆ ਨਹੀਂ। ਫਿਰ ਉਹਨੇ ਮਾਫੀ ਮੰਗੀ, ਛੱਡੀ, ਉਹਨਾਂ ਨੂੰ ਫਿਰ ਛੱਡਿਆ। ਫਿਰ ਉਹਦੀ ਸੇਵਾ ਲਾਈ ਪਈ, ਇੰਨਾ ਚਿਰ ਤੂੰ ਸੇਵਾ ਫਰੀ ਕਰਨੀ ਇੱਥੇ ਹੁਣ। ਫਿਰ ਉਹਨਾਂ ਨੇ ਉਹ ਸੇਵਾ ਕੀਤੀ ਇੰਨੇ ਇਮਾਨਦਾਰੀ ਨਾਲ ਤੇ ਇੰਨੇ ਨਾਲ ਉਹ ਸੇਵਾ ਕਰਦੇ ਰਹੇ ਤੇ ਕਰਾਉਂਦੇ ਰਹੇ ਨੇ। ਤੇ ਰੱਖੇ ਵੀ ਉਹਨਾਂ ਨੇ ਇਮਾਨਦਾਰ ਨੇ। ਜੇ ਉਹੋ ਜਿਹੇ ਸੀ, ਉਹ ਕਈ ਆਏ, ਕਈ ਗਏ, ਕਈ ਚਲੇ ਗਏ। ਜਿਹੜੇ ਇਮਾਨਦਾਰ ਸੀ ਉਹ ਉਹਨਾਂ ਨੇ ਸ਼ੁਰੂ ਤੋਂ ਨਾਲ ਹੀ ਰੱਖੇ, ਉਹਨਾਂ ਨੂੰ ਨਹੀਂ ਛੱਡਿਆ। ਜਿਵੇਂ ਸਰਦਾਰ ਬੈਣੀਵਾਲ ਸਾਹਿਬ ਸੀ, ਸਰਦਾਰ ਮੁਖਤਿਆਰ ਸਿੰਘ ਸੀ, ਸਰਦਾਰ ਆਪਣਾ ਵੀਰ ਸਿੰਘ ਸੀ, ਕੋਹਲੀ ਸਾਹਿਬ ਸੀ, ਉਹ ਸਾਰੇ ਨਾਲ ਹੀ ਰੱਖੀ ਆਏ ਉਹ। ਤੇ ਸਾਨੂੰ ਵੀ ਜਿਵੇਂ ਜਦੋਂ ਤੋਂ ਲੈ ਕੇ ਰੱਖਿਆ, ਨਾਲ ਹੀ ਰੱਖਿਆ। ਸਾਰੀ ਸੰਸਥਾ ਜਿੱਥੇ ਵੀ ਬਣਨਾ ਸੀ ਮਾਫੀ ਮੰਗਦਾ ਖੜਨਾ, ਤੁਹਾਨੂੰ ਨਹੀਂ ਛੱਡਣਾ। ਮੈਂ ਇਹ ਗੱਲਾਂ ਤਾਂ ਦੱਸ ਰਿਹਾ ਫਰੀਦਕੋਟ ਦੇ ਵਾਸੀਆਂ ਨੂੰ, ਪੁੱਤਾਂ ਪੋਤਰਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ। ਹੁਣ ਜਣਾ ਖਣਾ ਜਿਹੜਾ ਆਖਦਾ ਨਹੀਂ ਜੀ ਇਹ ਕੋਈ ਸੰਸਥਾ ਸੌਖੀਆਂ ਨਹੀਂ ਬਣੀਆਂ, ਇਹ ਬੜੀਆਂ ਔਖੀਆਂ ਬਣੀਆਂ ਨੇ, ਬੜੀਆਂ ਘਾਲਣਾ ਘਾਲ ਘਾਲ ਕੇ ਬਣੀਆਂ ਨੇ। ਅੰਮ੍ਰਿਤਸਰ ਤੀਕਰ ਅਸੀਂ ਤਰੀਕਾਂ 'ਤੇ ਵੀ ਜਾਂਦੇ ਰਹੇ ਹਾਂ, ਵੀਰ ਸਿੰਘ ਨਾਲ, ਕੋਹਲੀ ਸਾਹਿਬ ਨਾਲ ਕਈ ਵਾਰਾਂ। ਇਹ ਨਹੀਂ ਵੀ ਹੁਣ ਹਰ ਇੱਕ ਆਂਦਾ ਨਹੀਂ ਜੀ ਨਹੀਂ ਇਹ ਤਾਂ ਬਣਿਆ ਕੰਮ, ਇਹ ਤਾਂ ਸਾਰਾ ਕੁਛ। ਬਹੁਤ ਘਾਲਣਾ ਘਾਲਣੀਆਂ ਪਈਆਂ ਨੇ, ਕੋਈ ਸੌਖੀਆਂ ਨਹੀਂ ਬਣੀਆਂ ਇਹ। ਮੇਰਾ 50-52 ਸਾਲ ਤੋਂ ਇੰਦਰਜੀਤ ਖਾਲਸਾ ਜੀ ਨਾਲ ਸੰਬੰਧ ਨੇ, ਉਹਨਾਂ ਨਾਲ ਆਉਣ ਜਾਣ ਹੁਣ ਤੱਕ ਵੀ 2023 ਤੱਕ ਵੀ ਰਿਹਾ, ਉਹਨਾਂ ਦੇ ਜਾਣ ਤੋਂ, ਇਸ ਦੁਨੀਆ ਜਹਾਨ ਤੋਂ ਜਾਣ ਤੋਂ ਤੱਕ ਰਿਹਾ। ਇਹ ਕੋਈ ਘਾਲਣਾ ਘਾਲਣੀਆਂ ਸੌਖੀਆਂ ਨਹੀਂ ਹੈ, ਬੜਾ ਕੁਛ ਹੋਇਆ ਤੇ ਬੜਾ ਕੁਛ ਹੁੰਦਾ ਰਿਹਾ। ਸਕੂਲ, ਲਾਅ ਕਾਲਜ ਜਿਹੜਾ ਹੈਗਾ ਨਗਰ ਕੀਰਤਨ ਜਾਂ ਬਾਬਾ ਫਰੀਦ ਦਾ ਮੇਲਾ, ਮੇਰੇ ਅੱਖੀਂ ਵੇਖਿਆ ਜੋ ਵੀ ਮੈਨੂੰ ਸਾਰਾ ਹੀ ਪਤਾ। ਜਿਸ ਤਰ੍ਹਾਂ ਮਰਜ਼ੀ ਮੈਥੋਂ ਪੁੱਛ ਲਓ ਵੀ ਕਿਵੇਂ ਸ਼ੁਰੂ ਹੋਇਆ, ਕਿਸ ਤਰ੍ਹਾਂ ਹੋਇਆ। ਪਹਿਲੋਂ ਕੋਈ ਇੱਥੇ 5 ਲੋਕ ਵੀ ਨਹੀਂ ਸੀ ਆਉਂਦੇ, ਜਿੱਥੇ ਹੁਣ ਲੱਖਾਂ ਦੇ ਵਿੱਚ ਬਣ ਗਿਆ। ਕੋਈ ਇਸ ਤਰ੍ਹਾਂ ਲੰਗਰ ਥੋੜ੍ਹੇ ਹੁੰਦੇ ਸੀ, ਪਕਾ ਕੇ ਤੇ ਸਾਰਾ ਕੁਝ ਲਿਜਾਣਾ ਤੇ ਭੱਜੇ ਸੇਵਾ ਲੱਗਣੀਆਂ, ਵੱਧ ਤੋਂ ਵੱਧ ਜੀ ਲਿਆਓ, ਬੰਦੇ ਵੱਧ ਤੋਂ, ਸੰਗਤ ਵੱਧ ਤੋਂ ਵੱਧ ਲਿਆਓ। ਇਹ ਕੋਈ ਸੌਖਾ ਕੰਮ ਨਹੀਂ, ਬੜੀਆਂ ਘਾਲਣਾ ਘਾਲਣੀਆਂ ਪੈਂਦੀਆਂ ਨੇ। ਇਹ ਨਹੀਂ ਗਾ ਵੀ ਹਾਂ ਜੀ ਹਾਂ ਜੀ ਠੀਕ ਆ ਮੇਲਾ ਲੱਗੇ, ਹੁਣ ਤਾਂ ਸਾਰਾ ਕੁਝ ਚੱਲੀ ਜਾਂਦਾ, ਬਹੁਤ ਕੁਝ ਸਰਕਾਰੀ ਮੇਲੇ ਹੋ ਗਏ ਨੇ, ਸਾਰਾ ਕੁਝ ਦੁਨੀਆ ਆਪਣੇ ਆਪ ਮੁਹਾਰੀ ਤੁਰੀ ਆਉਂਦੀ ਹੈ। ਬਾਬਾ ਫਰੀਦ ਆਗਮਨ ਪੁਰਬ 'ਤੇ ਹਾਜ਼ਰੀਆਂ ਲਾਉਣੀਆਂ 19 ਤੋਂ ਲੈ ਕੇ 23 ਤਰੀਕ ਤੱਕ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਲਾਉਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।